ਪ੍ਰਾਈਮ ਪੰਜਾਬ ਤੇ ਮੈਂ ਤੁਹਾਡਾ ਦੋਸਤ ਭਗਵੰਤ ਸਿੰਘ ਮਿੰਟੋ। ਸ਼ਹਿਰ ਦੇ ਵਿੱਚ ਫਲੈਗ ਮਾਰਚ ਕੱਢੇ ਜਾਂਦੇ ਨੇ। ਸ਼ਹਿਰ ਦੇ ਵਿੱਚ ਸਥਿਤੀ ਨੂੰ ਕੰਟਰੋਲ ਦੇ ਵਿੱਚ ਰੱਖਣ ਦੇ ਲਈ ਜਾਂ ਲੋਕਾਂ ਨੂੰ ਸੁਰੱਖਿਆ ਦਾ ਯਕੀਨ ਦੇ ਦਿਲਾਉਣ ਦੇ ਲਈ ਫਲੈਗ ਮਾਰਚ ਕੱਢੇ ਜਾਂਦੇ ਨੇ, ਜਿਹਦੇ ਚੱਲਦੇ ਡੀਐਸਪੀ ਅਜੇ ਸਿੰਘ ਦੀ ਅਗਵਾਈ ਦੇ ਵਿੱਚ ਬੀਤੇ ਕੱਲ੍ਹ ਇੱਕ ਫਲੈਗ ਮਾਰਚ ਕੱਢਿਆ ਗਿਆ, ਜੋ ਕਿ ਸ਼ਹਿਰ ਵਾਸੀਆਂ ਨੂੰ ਇੱਕ ਸੁਰੱਖਿਆ ਦਾ ਜਿਹੜਾ ਹੈ ਭਰੋਸਾ ਦਿਵਾਉਣ ਦੇ ਲਈ ਫਲੈਗ ਮਾਰਚ ਕੱਢਿਆ ਜਾਂਦੇ ਨੇ, ਜਿਸ ਦੀ ਅਗਵਾਈ ਡੀਐਸਪੀ ਅਜੇ ਸਿੰਘ ਨੇ ਕੀਤੀ ਤੇ ਨਾਲ ਉਹਨਾਂ ਦੇ ਐਸਐਚਓ ਹਿੰਮਤ ਸਿੰਘ ਤੇ ਨਾਲ ਸਿਟੀ ਇੰਚਾਰਜ ਮੌਜੂਦ ਸੀ, ਜਿਹਦੇ ਨਾਲ ਪੂਰੇ ਸ਼ਹਿਰ ਦਾ ਗ- ਅ, ਦੌਰਾ ਕਰਨ ਤੋਂ ਬਾਅਦ, ਗੇੜਾ ਕੱਢ- ਕੱਢਣ ਤੋਂ ਬਾਅਦ ਬੱਸ ਸਟੈਂਡ ਦੇ ਵਿੱਚ ਜਦੋਂ ਡੀਐਸਪੀ ਅਜੇ ਸਿੰਘ ਆਪਣੀ ਟੀਮ ਦੇ ਨਾਲ ਜਾਂਦੇ ਨੇ ਤੇ ਉੱਥੇ ਵੀ ਪੂਰੀ ਚੀਜ਼ ਚੈਕਿੰਗ ਜਿਹੜੀ ਆ ਉਹ ਕੀਤੀ ਜਾਂਦੀ ਹੈ, ਕਿਉਂਕਿ ਆਉਣ ਵਾਲੀਆਂ ਚੋਣਾਂ ਦੌਰਾਨ ਅ, ਪ੍ਰਸ਼ਾਸਨ ਨਹੀਂ ਚਾਹੁੰਦਾ ਕਿ ਕਿਸੇ ਵੀ ਤਰ੍ਹਾਂ ਦੀ ਕੁਤਾਹੀ ਵਰਤੀ ਜਾਵੇ ਜਾਂ ਕਿਸੇ ਵੀ ਤਰ੍ਹਾਂ ਦੀ ਅਣਸੁਖਾਵੀ ਘਟਨਾ ਜਿਹੜੀ ਵਾਪਰੇ। ਤੇ ਸ਼ਹਿਰ ਵਾਸੀਆਂ ਨੂੰ ਵੀ ਨਾਲ ਹੀ ਡੀਐਸਪੀ ਸਾਹਿਬ ਵੱਲੋਂ ਜਿਹੜੀ ਆ ਬੇਨਤੀ ਕੀਤੀ ਗਈ ਹੈ, ਡੀਐਸਪੀ ਅਜੇ ਸਿੰਘ ਨੇ ਬੇਨਤੀ ਕੀਤੀ ਹੈ ਕਿ ਸ਼ਹਿਰ ਵਾਸੀ ਵੀ ਪੁਲਿਸ ਪ੍ਰਸ਼ਾਸਨ ਨੂੰ ਪੂਰਾ ਸਹਿਯੋਗ ਦੇਣ ਤਾਂ ਜੋ ਸ਼ਰਾਰਤੀ ਅਨਸਰ ਜਿਹੜੇ ਆ ਉਹ ਸਿਰ ਨਾ ਚੁੱਕ ਸਕਣ ਤੇ ਤੇ ਜਿਹੜੇ ਸ਼ਹਿਰ ਦੀ ਅਮਨ ਕਾਨੂੰਨ ਦੀ ਸਥਿਤੀ ਹੈ ਉਹਨੂੰ ਬਿਹਤਰ ਬਣਾਇਆ ਜਾ ਸਕੇ। ਜਿਹਦੇ ਨਾਲ ਹੀ ਪੂਰੇ ਬੱਸ ਸਟੈਂਡ ਤੇ ਜਿਹੜੀ ਹੈ ਚੈਕਿੰਗ ਕੀਤੀ ਗਈ ਤੇ ਨਾਲ ਨਾਲ ਉਸਦੇ ਸ਼ਹਿਰ ਵਾਸੀਆਂ ਨੂੰ, ਲੋਕਾਂ ਨੂੰ ਭਰੋਸਾ ਜਿਹੜਾ ਹੈ ਵਾਰ-ਵਾਰ ਜ਼ਰੂਰ ਦਵਾਇਆ ਗਿਆ ਕਿ ਤੁਸੀਂ ਬਿਲਕੁਲ ਸੁਰੱਖਿਅਤ ਹੋ ਤੇ ਆਉਣ ਵਾਲੀਆਂ ਵੋਟਾਂ ਦੌਰਾਨ ਪੁਲਿਸ ਪ੍ਰਸ਼ਾਸਨ ਅਤੇ ਸ਼ਹਿਰ ਵਾਸੀ ਮਿਲ ਕੇ ਇੱਕ ਦੂਜੇ ਦਾ ਸਹਿਯੋਗ ਕਰਨ ਤਾਂ ਜੋ ਅਮਨ ਕਾਨੂੰਨ ਦੇ ਨਾਲ ਬਿਲਕੁਲ ਸ਼ਾਂਤੀਪੂਰਵਕ ਢੰਗ ਦੇ ਨਾਲ ਜਿਹੜੀਆਂ ਚੋਣਾਂ ਨੇ ਉਹ ਹੋ ਸਕਣ। ਤੇ ਜਿਹਦੇ ਚੱਲਦੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਜਿਹੜੀ ਗਸ਼ਤ ਵਧਾਈ ਜਾਂਦੀ ਹੈ ਤੇ ਨਾਲ ਹੀ ਫਲੈਗ ਮਾਰਚ ਕੱਢੇ ਜਾਂਦੇ ਨੇ ਤਾਂ ਜੋ ਪਤਾ ਲੱਗ ਸਕੇ ਕਿ ਲੋਕ ਸੁਰੱਖਿਅਤ ਹੱਥਾਂ ਦੇ ਵਿੱਚ ਹੈ। ਤੇ ਇਸ ਦੇ ਦੌਰਾਨ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਕੀ ਕੁਝ ਡੀਐਸਪੀ ਅਜੇ ਸਿੰਘ ਨੇ ਕਿਹਾ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ, ਤੇ ਕੀ ਕੁਝ ਉਹਨਾਂ ਦਾ ਕਹਿਣਾ ਹੈ ਤੇ ਕੀ ਅਪੀਲ ਉਹਨਾਂ ਨੇ ਸ਼ਹਿਰ ਵਾਸੀਆਂ ਨੂੰ ਕੀਤੀ, ਆਓ ਤੁਹਾਨੂੰ ਸੁਣਾਉਂਦੇ ਹਾਂ।
ਅੱਜ ਦਾ ਜਿਹੜਾ ਤੁਹਾਡਾ ਮਾਰਚ ਸੀਗਾ, ਇਹ ਕਾਹਦੇ ਸੰਬੰਧ ਵਿੱਚ ਸੀਗਾ ਜੀ?
ਇਹ ਜੀ ਆਉਣ ਵਾਲੀਆਂ ਜਿਹੜੀਆਂ ਚੋਣਾਂ ਹੈਗੀਆਂ, ਉਹਨਾਂ ਦੇ ਸੰਬੰਧ 'ਚ ਫਲੈਗ ਮਾਰਚ ਚੱਲ ਰਹੇ ਹੈਗੇ ਆ। ਫਲੈਗ ਮਾਰਚ ਤੋਂ ਬਾਅਦ ਅਸੀਂ ਭੀੜ ਭਾੜ ਵਾਲੀਆਂ ਜਿਹੜੀਆਂ ਥਾਵਾਂ ਹੈਗੀਆਂ, ਉਹ ਵੀ ਚੈੱਕ ਕਰੀ ਜਾਂਦੇ, ਰੇਲਵੇ ਸਟੇਸ਼ਨ ਜਾਂ ਬੱਸ ਸਟੈਂਡ ਹੋ ਗਏ, ਤੇ ਈਵਨ ਜਿਹੜੀ ਸਾਡੀਆਂ ਵਲਨਰੇਬਲ ਪਾਕਟਸ ਹੈਗੀਆਂ, ਵਲਨਰੇਬਲ ਪੋਲਿੰਗ ਬੂਥ ਜਿੱਥੇ ਹੈਗੇ ਆ, ਉਹ ਪਾਕਟਸ ਨੂੰ ਵੀ ਅਸੀਂ ਚੈੱਕ ਕਰਦੇ ਹਾਂ, ਉਹਨਾਂ ਦੀ ਵੀ ਸਰਚ ਵਗੈਰਾ ਕਰਦੇ ਹਾਂ। ਤੇ ਅਸੀਂ ਹੁਣ ਇਹੀ ਜਿਹੜਾ ਚੋਣਾਂ ਤੱਕ ਇਹ ਜਿਹੜਾ ਅਸੀਂ ਟਾਈਮ ਟੂ ਟਾਈਮ ਇਹ ਕਰਦੇ ਰਹਿੰਦੇ ਹਾਂ, ਐਕਸਰਸਾਈਜ਼ ਸਾਡੀ ਜਾਰੀ ਰਹਿੰਦੀ ਹੈ। ਸਾਡੇ ਨਾਲ ਆਈਟੀਬੀਪੀ ਦੀ ਫੋਰਸ ਵੀ ਹੁੰਦੀ ਹੈ ਤੇ ਲੋਕਲ ਸਾਡੇ ਜਵਾਨ ਵੀ ਹੁੰਦੇ।
ਸਰ, ਅ, ਜਿਹੜੇ ਲੋਕਲ ਆਪਣਾ ਅ, ਹੈਗੇ ਨੇ ਲੋਕ ਨੇ, ਇਹਨਾਂ ਨੂੰ ਕੋਈ ਮੈਸੇਜ ਦੇਣਾ ਚਾਹੁੰਦੇ ਹੋ ਚੋਣਾਂ ਦੌਰਾਨ ਜੀ?
ਚੋਣਾਂ ਦੌਰਾਨ ਇਹੀ ਹੈ ਜੀ, ਸਾਡਾ ਤੇ ਫਲੈਗ ਮਾਰਚ ਦਾ ਮੰਤਵ ਇਹ ਹੁੰਦਾ ਕਿ ਲੋਕਾਂ ਦੇ ਵਿੱਚ ਕਾਨੂੰਨ ਤੇ ਵਿਵਸਥਾ ਦਾ ਮਤਲਬ ਉਹਨਾਂ 'ਚ ਇੱਕ ਯਕੀਨ ਬਣਿਆ ਰਵੇ ਤੇ ਉਹ ਆਪਣੇ ਆਪ ਨੂੰ ਸਿਕਿਉਰ ਫੀਲ ਕਰਨ ਸਾਰੇ, ਕਿ ਕੋਈ ਵੀ ਜਿਹੜਾ ਮਾੜਾ ਅਨਸਰ ਆ ਉਹ ਸਿਰ ਨਾ ਚੱਕ ਸਕੇ, ਤੇ ਇਹਦਾ ਇਹੀ ਮੰਤਵ ਹੁੰਦਾ ਜੀ।
ਠੀਕ ਹੈ।